ਸਾਡੀਆਂ ਮਾਵਾਂ ਭੈਣਾਂ ਨੂੰ, ਸਾਡਿਆਂ ਧੀਆਂ ਪੁੱਤਾਂ ਨੂੰ ਖਾਮਖਾਹ ਡਰ ਹੋਇਆ ਪਿਆ, ਫਿਕਰ ਹੋਇਆ ਪਿਆ, ਉੱਜੜ ਜਾਂਗੇ, ਗਰੀਬ ਹੋ ਜਾਂਗੇ, ਆਹ ਹੋ ਜੂ, ਵਾਹ ਹੋ ਜੂ। ਇਹ ਧਰਤੀ, ਦੁਨੀਆ ਦਾ ਇਤਿਹਾਸ ਪੜ੍ਹ ਕੇ ਦੇਖਿਓ, ਬਹੁਤ ਤਕੜਾ ਅੰਨ ਪੈਦਾ ਕਰਦੀ ਹੈ, ਬਹੁਤ ਤਕੜੇ ਲੋਕ ਪੈਦਾ ਕਰਦੀ ਹੈ। ਜੋ ਗੁਰੂ ਦਾ ਇਤਿਹਾਸ ਹੈ, ਜੋ ਗੁਰੂ ਦਾ ਸੁਨੇਹਾ ਹੈ, ਇਹਦੀ ਦੁਨੀਆ 'ਚ ਕੋਈ ਮੁਕਾਬਲਾ ਨਹੀਂ ਹੈ। ਫੇਰ ਸਾਡਾ ਹਾਲ ਮੰਦਾ ਕਿਉਂ ਹੋਊਗਾ? ਅਮਰੀਕਾ ਦਾ ਇੱਕ ਵਿਦਵਾਨ ਇਹ ਲਿਖ ਕੇ ਕਹਿ ਕੇ ਗਿਆ ਕਿ ਜਿੰਨਾ ਚਿਰ ਲੋਕਾਂ ਕੋਲੇ ਜ਼ਮੀਨ ਹੈ, ਜਿਹੜੇ ਖੇਤੀ ਵਾਲੇ ਨੇ, ਜਿੰਨਾ ਚਿਰ ਇਹਨਾਂ ਦੀ ਜੜ੍ਹ ਨਹੀਂ ਪੱਟੀ ਜਾਂਦੀ, ਇਹ ਹਾਰਨਗੇ ਨਹੀਂ। ਸਾਰੀ ਦੁਨੀਆ ਦੇ ਵਿੱਚ ਸਰਕਾਰਾਂ ਇਹ ਜ਼ੋਰ ਲਾ ਰਹੀਆਂ ਨੇ, ਵਪਾਰੀ ਜ਼ੋਰ ਲਾ ਰਹੇ ਨੇ ਕਿ ਬੰਦਿਆਂ ਨੂੰ ਖੇਤੀ ਚੋਂ ਬਾਹਰ ਕੱਢੋ। ਤੇ ਪੰਜਾਬ 'ਚ ਇਹ ਗੱਲ ਪ੍ਰਵਾਨ ਹੋ ਗਈ ਹੈ, ਲੋਕੀ ਕਹਿਣ ਲੱਗ ਗਏ ਨੇ ਖੇਤੀ 'ਚ ਕੁਝ ਨਹੀਂ ਪਿਆ, ਕਿਉਂਕਿ ਜਿਹੜਾ ਜ਼ਿੰਦਗੀ ਦਾ ਜੁੜਨ ਦਾ ਥਾਂ ਹੈ ਕਿ ਬੰਦੇ ਨੇ ਜੁੜਨਾ ਕਿੱਥੇ ਹੈ, ਜਦੋਂ ਉਹ ਬਦਲ ਗਿਆ, ਜ਼ਿੰਦਗੀ ਦੇ ਸਾਰੇ ਮਾਅਨੇ ਬਦਲ ਜਾਣਗੇ। ਤੁਸੀਂ ਆਪਣੇ ਘਰ ਨਾਲ ਜੁੜਦੇ ਸੀ, ਤੁਸੀਂ ਗੁਰੂ ਘਰ ਨਾਲ ਜੁੜਦੇ ਸੀ, ਤੁਸੀਂ ਆਪਣੇ ਖੇਤ ਨਾਲ ਜੁੜਦੇ ਸੀ। ਇਹ ਤਿੰਨਾਂ ਥਾਵਾਂ ਵਾਲੇ ਬੰਦੇ ਕਿਸੇ ਤੋਂ ਹਾਰ ਨਹੀਂ ਸਕਦੇ, ਕੋਈ ਸਰਕਾਰ ਹਰਾ ਨਹੀਂ ਸਕਦੀ। ਸਰਕਾਰਾਂ ਨੇ, ਵਪਾਰੀਆਂ ਨੇ ਇੰਨੇ ਇੰਨੇ ਸੂਖਮ ਸੰਦ ਇੰਨੇ ਸਸਤੇ ਤੁਹਾਨੂੰ ਕਿਉਂ ਦਿੱਤੇ ਨੇ ਜੀ? ਪੰਜਾਬ ਦੇ ਪਿੰਡਾਂ 'ਚ ਪੀਣ ਵਾਲਾ ਪਾਣੀ ਨਹਿਰੀ ਨਹੀਂ ਹੈ ਹਜੇ ਤੱਕ, ਦਰਿਆਵਾਂ ਦੀ ਧਰਤੀ ਹੈ ਇਹ। ਪਰ ਹਰ ਦੇ ਜੇਬ ਵਿੱਚ, ਹੋ ਸਕਦਾ ਕੁਝ ਇੱਥੇ ਬੱਚੇ ਬੈਠੇ ਹੋਣ ਜਿਨ੍ਹਾਂ ਕੋਲ ਲੱਖ ਰੁਪਏ ਦਾ ਫੋਨ ਹੋਵੇ। ਕਿਉਂ ਹੋ ਗਿਆ? ਕੱਲਾ ਪੰਜਾਬ 'ਚ ਨਹੀਂ, ਪੂਰੀ ਦੁਨੀਆ 'ਚ ਕੋਈ ਇੱਕ ਸਰਕਾਰ ਬਾਂਹ ਖੜ੍ਹੀ ਨਹੀਂ ਕਰ ਸਕਦੀ ਕਿ ਅਸੀਂ ਲੋਕਾਂ ਨੂੰ ਪੀਣ ਵਾਲਾ ਪਾਣੀ ਸਹੀ ਦਿੰਦੇ ਹਾਂ। ਪੰਜਾਬ 'ਚ ਪਿਛਲੀਆਂ ਤਿੰਨ ਸਰਕਾਰਾਂ ਇਹ ਸੀਸੇ ਨਾਲ ਬਣੀਆਂ ਨੇ, ਦਿੱਲੀ ਵਾਲੀਆਂ ਦੋਨੇ ਸਰਕਾਰਾਂ ਸੀਸੇ ਨਾਲ ਬਣੀਆਂ ਨੇ। ਅਮਰੀਕਾ ਦੇ ਵਿੱਚ ਰੌਲਾ ਪੈ ਗਿਆ ਕਿ ਟਰੰਪ ਵੀ ਇਹ ਸੀਸੇ ਨਾਲ ਬਣਿਆ ਸੀ, ਮੋਬਾਈਲ ਫੋਨ ਨਾਲ। ਦੁਨੀਆ 'ਚ ਅਗਲੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਇਹੀ ਪ੍ਰੀਖਿਆ ਸਾਡੇ ਬੰਦਿਆਂ ਦੀ, ਮੁਕਾਬਲਾ ਇਹੀ ਹੈ। ਹੁਣ ਚਾਹੇ ਕੈਨੇਡਾ ਵਗ ਜਾਓ, ਚਾਹੇ ਬਠਿੰਡੇ ਰਹੋ, ਚਾਹੇ ਕੋਟ ਭਾਰੇ ਰਹੋ, ਫਰਕ ਇਸ ਗੱਲ ਦਾ ਨਹੀਂ ਹੈ ਕਿ ਕਿੱਥੇ ਰਹਿ ਰਹੇ ਹੋ, ਫਰਕ ਇਸ ਗੱਲ ਦਾ ਕਿ ਕਿਵੇਂ ਰਹਿ ਰਹੇ ਹੋ। ਹੁਣ ਕੀ ਹੈ, ਜਵਾਕਾਂ ਦੇ ਉਹੀ ਪੈਂਟਾਂ ਝੁੱਗੇ ਬਠਿੰਡੇ ਨੇ, ਉਹੀ ਲੰਡਨ ਨੇ। ਬੰਦੇ ਦਾ ਪਹਿਰਾਵਾ ਫਰਕ, ਉਹੀ ਪੀਜ਼ਾ ਲੰਡਨ ਅਮਰੀਕਾ ਖਾਂਦੇ ਆ, ਉਹੀ ਇੱਥੇ ਖਾਂਦੇ ਨੇ ਸਿੰਗੋ ਭੁੱਚੋ ਵਾਲੇ। ਖਾਣਾ ਵੀ ਉਹੀ ਹੈ, ਕੱਪੜੇ ਵੀ ਉਹੀ ਹੋ ਗਏ, ਭਾਈ ਸੋਚ ਵੀ ਉਹੀ ਹੋਏਗੀ। ਦੁਨੀਆ 'ਚ ਇਹ ਮੰਨੀ ਹੋਈ ਗੱਲ ਹੈ ਕਿ ਜਿਹੇ ਜਿਹੇ ਕੱਪੜੇ ਪਾਉਂਦਾ ਬੰਦਾ, ਜਿਹੇ ਜਿਹਾ ਖਾਣਾ ਖਾਂਦਾ, ਅਖੀਰ ਨੂੰ ਉਹੇ ਜਿਹੀ ਬੋਲੀ ਬੋਲੇਗਾ, ਉਹੇ ਜਿਹੀ ਸੋਚ ਸੋਚੇਗਾ। ਸਾਡੇ ਬੰਦਿਆਂ ਨੇ ਪਹਿਰਾਵਾ ਬਦਲ ਲਿਆ, ਖਾਣਾ ਬਦਲ ਲਿਆ, ਬੋਲੀ ਬਦਲ ਲਈ, ਦਾਅਵਾ ਗੁਰੂ ਦੇ ਸਿੱਖ ਹੋਣ ਦਾ। ਇਹ ਖੇਡ ਏਦਾਂ ਨਹੀਂ ਚੱਲਦੀ।
ਬੰਦੇ ਦੇ ਅੰਦਰਲਾ ਦੁੱਖ ਸੁੱਖ ਸ਼ਬਦਾਂ ਨਾਲ ਬੱਝਿਆ ਹੋਇਆ ਹੈ। ਥੋੜ੍ਹੇ ਚਿਰ ਨੂੰ ਇੱਥੇ ਅਰਦਾਸ ਹੋਏਗੀ, ਅਰਦਾਸ ਦੇ ਵਿੱਚ ਇੱਕ ਜ਼ਿਕਰ ਆਏਗਾ ਕਿ ਜਿਨ੍ਹਾਂ ਨੇ ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਜਿਨ੍ਹਾਂ ਦੀ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਉਹ ਇਸ ਗੱਲ ਦੀ ਗਵਾਹੀ ਹੈ ਕਿ ਉਹ ਗੁਰੂ ਦੇ ਸ਼ਬਦ ਨਾਲ ਜੁੜ ਗਏ ਸੀ।